ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹਰ ਵਾਰ ਦੀ ਤਰ੍ਹਾਂ ਇੱਕ ਹੋਰ ਨੁਕਤਾ ਲੈ ਕੇ ਆਏ ਆਂਗੇ। ਆਪਾਂ ਪਿੱਛੇ ਜਿਹੇ ਵੀ ਵੀਡੀਓ ਪਾਈ ਸੀ ਵੀ ਥਣ ਕਾਠੇ ਦੀ ਹੈ ਨਾ ਇੱਕ, ਤੇ ਇੱਕ ਆਪਾਂ ਪਾਈ ਸੀਗੀ ਜੇ ਲੇਵੇ ਦੇ ਵਿੱਚ ਗੰਢ ਹੋਵੇ। ਦੋ ਤਰ੍ਹਾਂ ਦੀਆਂ ਵੀਡੀਓ ਆਪਣੀਆਂ ਲੇਵੇ ਦੇ ਰਿਲੇਟਡ ਪਹਿਲਾਂ ਪਾਈਆਂ ਹੋਈਆਂ। ਤੇ ਤੀਜੀ ਦਵਾਈ ਆਪਾਂ ਪਾਈ ਸੀਗੀ ਵੀ ਗਲੈਸਰੀਨ ਤੇ ਬੀਟਾਡੀਨ ਦੋਨੇ ਮਿਕਸ ਕਰਕੇ ਇੱਕੋ ਜਿਹੀ ਮਾਤਰਾ 'ਚ ਨਾ, ਤੇ ਥਣਾਂ ਨੂੰ ਉਹਨਾਂ ਵਿੱਚ ਡੁਬੋ ਕੇ ਧਾਰ ਚੋਣ ਤੋਂ ਬਾਅਦ ਉਹਨਾਂ ਨੂੰ ਡੁਬੋਇਆ ਜਾਵੇ ਥਣਾਂ ਨੂੰ, ਚਾਰਾਂ ਨੂੰ ਵਿੱਚ ਉਹਦੇ। ਤੇ ਉਹਦੇ ਨਾਲ ਸੀਗਾ ਵੀ ਜਿਹੜੀ ਥਣਾਂ ਦੀ ਕੋਈ ਵੀ ਬਿਮਾਰੀ ਹੈ ਛੇਤੀ ਪਸ਼ੂ ਨੂੰ ਲੱਗਦੀ ਨਹੀਂ। ਤਿੰਨ ਤਰ੍ਹਾਂ ਦੀਆਂ ਆਪਣੀਆਂ ਪਾਈਆਂ ਹੋਈਆਂ ਸੀ ਵੀਡੀਓ, ਤੇ ਅੱਜ ਆਪਾਂ ਉਹਨਾਂ ਦੇ ਸੰਬੰਧਿਤ ਹੀ ਥੋੜਾ ਜਿਹਾ ਬਦਲਾਅ ਵਾਲੀ ਦਵਾਈ ਹੈ ਇਹ। ਜਿਵੇਂ ਕੋਈ ਥਣ, ਬਹੁਤ ਫੋਨ ਕਾਲਾਂ ਦੀਆਂ ਮੈਸੇਜ ਆਉਂਦੇ ਵੀ ਥਣ ਖੜ ਗਿਆ ਜੀ, ਵੀ ਥਣ ਖੜੇ ਦੀ ਕੋਈ ਦਵਾਈ ਦੱਸੋ। ਤੇ ਹਾਲਾਂ ਤੱਕ ਹਾਲੇ ਤੱਕ ਮੇਰੇ ਕੋਲ ਕੋਈ ਉਹ ਚੀਜ਼ ਦਾ ਨੁਕਤਾ ਨਹੀਂ ਸੀਗਾ, ਤੇ ਮੈਂ ਫੇਸਬੁੱਕ ਤੋਂ ਨੁਕਤਾ ਲਿਆ ਗਾ, ਤੇ ਜਿਹੜੇ ਵੀਰ ਨੇ ਨੁਕਤਾ ਪਾਇਆ ਉਹ ਵੀਰ ਦੱਸ ਰਿਹਾ, ਕਹਿੰਦਾ ਵੀ ਜੇ ਥੋੜਾ ਥਣ ਖੜਾ ਤਾਂ ਨੱਬੇ ਪਰਸੈਂਟ ਤੱਕ ਉਹ ਵੀਰ ਕਹਿੰਦਾ ਵੀ ਚਲਾ ਦੂਗਾ, ਵੀ ਨੱਬੇ ਪਰਸੈਂਟ ਗਾਰੰਟੀ ਹੈ ਚਲਾਉਣ ਦੀ, ਉਹ ਵੀਰ ਦੇ ਦੁਆਰਾ ਕਹਿਣ ਦੀ ਗੱਲ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਅਗਲੇ ਦੇਣ ਦੀ ਵਿਧੀ ਆਪਾਂ ਬਾਅਦ ਚ ਦੱਸਾਂਗੇ, ਪਹਿਲਾਂ ਤੁਹਾਨੂੰ ਮਾਤਰਾ ਲਿਖਾ ਦਈਏ ਵੀ ਕਿਹੜੀ ਚੀਜ਼ ਦੀ ਕਿੰਨੀ ਮਾਤਰਾ ਲੈਣੀ ਹੈ। ਤੇ ਪੈਨ ਕਾਪੀ ਜ਼ਰੂਰ ਨੇੜੇ ਕਰ ਲਿਓ ਤਾਂ ਜੋ ਲਿਖਣਾ ਸੌਖਾ ਹੋ ਜਾਂਦਾ ਹੈਗਾ। ਪੰਜ ਚੀਜ਼ਾਂ ਲੈਣੀਆਂ ਆਪਾਂ। ਪਹਿਲੀ ਚੀਜ਼ ਹੈ ਜੀ ਸੌ ਗ੍ਰਾਮ ਮਿੱਠਾ ਸੋਡਾ, ਸੌ ਗ੍ਰਾਮ ਹਲਦੀ, ਸੌ ਗ੍ਰਾਮ ਠੀਕਰੀ ਨਸ਼ਾਦਰ, ਸੌ ਗ੍ਰਾਮ ਕਲਮੀ ਸ਼ੋਰਾ ਤੇ ਸੌ ਗ੍ਰਾਮ ਹੀ ਨਿੰਬੂ ਸੱਤ। ਇਹ ਪੰਜੇ ਚੀਜ਼ਾਂ ਨੂੰ ਮਿਕਸ ਕਰ ਲੈਣਾ, ਰਲਾ ਲੈਣਾ ਪੰਜੇ ਚੀਜ਼ਾਂ ਨੂੰ। ਜਿਹੜੀਆਂ ਚੀਜ਼ਾਂ ਵਿੱਚੋਂ ਰਗੜਨ ਵਾਲੀਆਂ ਉਹਨਾਂ ਨੂੰ ਮਿਕਸ ਦੇ ਵਿੱਚ ਰਗੜ ਲਿਓ। ਇਹਨਾਂ ਸਾਰੀ ਜਿਹੜੀ ਦਵਾਈ ਆਪਾਂ ਇਕੱਠੀ ਮਿਕਸ ਮਾਤਰਾ ਜਦੋਂ ਬਣ ਗਈ ਤਾਂ ਇੱਕ ਦਿਨ ਦੇ ਵਿੱਚ ਪੰਜਾਹ ਗ੍ਰਾਮ ਇਹਦੀ ਮਾਤਰਾ ਆਪਾਂ ਦੇਣੀ ਹੈ ਪਸ਼ੂ ਨੂੰ ਇੱਕ ਵਾਰ। ਤੇ ਤਕਰੀਬਨ ਬਾਈ ਦੇ ਦੱਸਣ ਦੀ ਗੱਲ ਹੈ ਵੀ ਉਹਦਾ ਵੀ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਇਹ ਚੀਜ਼ ਦਾ ਮਿਲ ਜੂਗਾ। ਦੁਬਾਰਾ ਇੱਕ ਵਾਰੀ ਹੋਰ ਬੋਲ ਦੇਣਾ ਮੈਂ, ਸੌ ਗ੍ਰਾਮ ਮਿੱਠਾ ਸੋਡਾ, ਸੌ ਗ੍ਰਾਮ ਹਲਦੀ, ਸੌ ਗ੍ਰਾਮ ਠੀਕਰੀ ਨਸ਼ਾਦਰ, ਸੌ ਗ੍ਰਾਮ ਕਲਮੀ ਸ਼ੁਰਾ, ਸੌ ਗ੍ਰਾਮ ਨਿੰਬੂ ਸੱਤ। ਪੰਜ ਚੀਜ਼ਾਂ ਨੂੰ ਮਿਕਸ ਕਰਕੇ, ਜਿਹੜੀਆਂ ਚੀਜ਼ਾਂ ਮਿਕਸੀ 'ਚ ਰਗੜਨ ਵਾਲੀਆਂ ਰਗੜ ਕੇ ਪੰਜਾਹ ਗ੍ਰਾਮ ਦਿਨ ਦੀ ਦੇਣੀ ਹੈ। ਤੇ ਦੇਣ ਦੀ ਵਿਧੀ ਜਾਣੀ ਦੀ ਆਪਾਂ ਕਿਸੇ ਵੀ ਤਰੀਕੇ ਨਾਲ ਦੇ ਸਕਦੇ ਆ ਉਹ ਤਾਂ। ਤੇ ਇੱਕ ਗੱਲ ਇਹਦੇ ਵਿੱਚ ਗੌਰ ਕਰਨ ਵਾਲੀ ਆ ਵੀ ਇਹ ਦਵਾਈ ਹੈਗੀ ਆ ਥੋੜੀ ਜਿਹੀ ਗਰਮ। ਜਿਹੜਾ ਪਸ਼ੂ ਗੱਭਣ ਹੈ ਜਾਂ ਸੂਣ ਵਾਲਾ, ਉਸ ਪਸ਼ੂ ਨੂੰ ਆਪਾਂ ਨਹੀਂ ਦੇ ਸਕਦੇ। ਆਪਾਂ ਗਾਂ ਨੂੰ ਵੀ ਦੇ ਸਕਦੇ ਹਾਂ ਦਵਾਈ, ਮੱਝ ਨੂੰ ਵੀ ਦੇ ਸਕਦੇ ਹਾਂ। ਜਿਹੜਾ ਪਸ਼ੂ ਸੂਇਆ ਹੋਇਆ ਆਪਾਂ ਉਹਨੂੰ ਇਹ ਦਵਾਈ ਦੇ ਸਕਦੇ ਹਾਂ। ਜਿਹੜਾ ਪਸ਼ੂ ਗੱਭਣ ਹੋ ਗਿਆ, ਮਹੀਨੇ ਦਾ, ਦੋ ਦਾ, ਤਿੰਨ ਦਾ, ਜਾਂ ਸੂਣ ਦੇ ਵਿੱਚ ਦਿਨ ਰਹਿੰਦੇ ਆ ਹਨਾ, ਤਾਂ ਆਪਾਂ ਉਹ ਪਸ਼ੂ ਨੂੰ ਇਹ ਚੀਜ਼ ਇਹ ਦਵਾਈ ਨਹੀਂ ਦੇਣੀ, ਕਿਉਂਕਿ ਇਹ ਦਵਾਈ ਬਾਈ ਦੇ ਦੱਸਣ ਦੀ ਗੱਲ ਆ, ਕਹਿੰਦਾ ਵੀ ਗਰਮ ਹੈ ਦਵਾਈ ਇਹ, ਤੇ ਆਪਾਂ ਉਸ ਪਸ਼ੂ ਨੂੰ ਨਹੀਂ ਦੇ ਸਕਦੇ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈ ਤਾਂ ਸਾਨੂੰ ਦੱਸਿਆ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਵਿੱਚ, ਮੈਸੇਜ ਕਰਿਆ ਕਰੋ।
ਤਾਂ ਜੋ ਆਪਾਂ ਨੁਕਤਾ ਤੁਹਾਡਾ ਦੱਸ ਸਕੀਏ ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਕਿਸੇ ਦਾ ਭਲਾ ਹੋ ਸਕੇ।
ਆਪਾਂ
ਤੇ ਹਰ ਵਾਰ ਦੀ ਤਰ੍ਹਾਂ ਮੈਂ ਇਸ ਵਾਰ ਵੀ ਕਹਿੰਦਾ ਵੀ ਮੈਂ ਕੋਈ ਵੈਦ ਨਹੀਂਗਾ ਜਾਂ ਮੈਂ ਕੋਈ ਡਾਕਟਰ ਨਹੀਂਗਾ, ਮੈਂ ਸਿਰਫ ਨੁਕਤੇ ਤਾਂ ਦੱਸਦਾਗਾ ਵੀ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ, ਹਨਾ। ਜਾਂ ਮੈਂ ਆਪਣੇ ਆਸੇ-ਪਾਸੇ ਤੋਂ ਨੁਕਤੇ ਲੈਣਾ, ਜਾਂ ਕਈ ਵਾਰੀ ਕੋਈ ਜਿਹੜੇ ਮੇਰੇ ਨੁਕਤੇ ਆ ਵਰਤੇ ਹੋਏ ਆ ਉਹ ਨੁਕਤੇ ਮੈਂ ਦੱਸਦਾ, ਤੇ ਜਾਂ ਮੈਂ ਫੇਸਬੁੱਕ ਸੋਸ਼ਲ ਮੀਡੀਆ ਤੋਂ ਵੇਖ ਕੇ ਦੱਸਦਾ, ਹਨਾ। ਕਿਉਂਕਿ ਜਿਹੜਾ ਆਪਣਾ ਕਹਿ ਦਈਏ ਆਪਣੀ ਜਾਣਕਾਰੀ ਦਾ ਜਿਹੜਾ ਸਰੋਤ ਹੁੰਦਾ ਹੈ ਨਾ, ਉਹ ਕਿਤੇ ਨਾ ਕਿਤੇ ਦਾ ਹੁੰਦਾ, ਜਾਂ ਕਿਤਾਬਾਂ ਤੋਂ ਆਪਣੀ ਜਾਣਕਾਰੀ ਮਿਲੂਗੀ, ਹੈ ਨਾ, ਜਾਂ ਕੋਈ ਵੱਡ ਵਡੇਰਿਆਂ ਤੋਂ ਮਿਲਦੀ ਹੈ, ਜਾਂ ਸੋਸ਼ਲ ਮੀਡੀਆ ਤੋਂ ਮਿਲਦੀ ਹੈ ਨਾ ਜਾਣਕਾਰੀ।
ਆਪਾਂ ਵੀ।
ਕੋਈ ਵੀ ਜਾਣਕਾਰੀ ਆਪਾਂ ਨੂੰ ਅੱਗੇ ਤੋਂ ਮਿਲਦੀ ਹੁੰਦੀ ਆ। ਆਪਾਂ ਬੇਨਤੀ ਕਰਦਾ ਵੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਨਾ ਕਿਸੇ ਵੀਰ ਦਾ ਜਿਹਨੂੰ ਇਹ ਚੀਜ਼ ਦੀ ਲੋੜ ਆ ਨਾ, ਜਿਹਨੂੰ ਇਹ ਦਵਾਈ ਦੀ ਲੋੜ ਆ, ਉਹਦੇ ਤੱਕ ਵੀਡੀਓ ਪਹੁੰਚ ਸਕੇ, ਤਾਂ ਉਹਦਾ ਭਲਾ ਹੋ ਸਕੇ। ਤੇ ਅਗਲੀ ਵੀਡੀਓ ਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨੁਕਤਾ ਸਾਂਝਾ ਕਰਾਂਗੇ ਪਸ਼ੂ ਗੱਭਣ ਦਾ, ਜਿਹੜੇ ਕਿ ਪਸ਼ੂ ਆਪਣੇ ਹੁੰਦੇ ਆ ਵੀ ਲੰਮਾ ਟਾਈਮ ਹੀਟ ਰੱਖਦੇ ਆ ਤੇ ਤਾਰਾਂ ਸਾਫ਼ ਹੁੰਦੀਆਂ ਗੀਆਂ ਤੇ ਪਸ਼ੂ ਗੱਭਣ ਨਹੀਂ ਰਹਿੰਦਾ ਨਾ, ਉਹਦੇ ਸੰਬੰਧ ਦੇ ਵਿੱਚ ਆਪਾਂ ਤੁਹਾਨੂੰ ਨੁਕਤਾ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਧੰਨਵਾਦ ਜੀ।